ਚਾਹੀਦਾ ਆ, ਮਿਹਨਤੀ ਹੋਣਾ ਚਾਹੀਦਾ ਬੰਦਾ, ਆਪਣੀ ਕਿਰਤ ਕਰੇ, ਜਿੱਥੇ ਕਿਰਤ ਕਰਦਾ ਉੱਥੇ ਰੱਬ ਦੀ ਕਿਰਤੀ ਵੀ ਕਰੇ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਵੇਂ ਜ਼ਿਮੀਂਦਾਰ ਆਪਣੇ ਖੇਤ ਦੇ ਵਿੱਚ ਜਿਵੇਂ ਰੌਣੀ ਕਰਦਾ, ਫਿਰ ਵਾਹੁੰਦਾ ਹੈ, ਉਸ ਤੋਂ ਬਾਅਦ ਜ਼ਮੀਨ ਨੂੰ ਪੱਧਰ ਕਰਕੇ ਉਹਦੇ ਵਿੱਚ ਬੀਜ ਬੀਜਦਾ ਹੈ, ਤਿਵੇਂ ਮਨੁੱਖ ਨੇ ਆਪਣੇ ਸਰੀਰ ਨੂੰ ਉਸ ਜਿਵੇਂ ਵਾਹੀਵਾਨ ਵਾਹੀ ਕਰਦਾ ਹੈ, ਉਹਦੇ ਵਰਗਾ ਬਣਾਉਣਾ ਹੈ। ਜਿਵੇਂ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੋਰਠ ਰਾਗ ਬਾਣੀ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਗੁਰੂ ਪਾਤਸ਼ਾਹ ਕਹਿੰਦੇ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਮਨ ਨੂੰ ਜਿਹੜਾ ਉਸ ਹਾਲੀ ਵਰਗਾ ਬਣਾ ਲਾ, ਜਿਵੇਂ ਵਾਹੀਵਾਨ ਹੈ ਉਹਦੇ ਵਰਗਾ ਬਣਾ ਲਾ। ਕਿਰਸਾਣੀ ਕਰ, ਵੀ ਕਿਸਾਨੀ ਕਰ, ਸ਼ਰਮ ਪਾਣੀ ਤਨ ਖੇਤ, ਮਿਹਨਤ ਦਾ ਇਸ ਸਰੀਰ ਨੂੰ ਪਾਣੀ ਦੇ। ਜਿਵੇਂ ਖੇਤ ਦੇ ਵਿੱਚ ਪਾਣੀ ਦਿੰਦੇ ਆ ਰੌਣੀ ਕਰਨ ਵਾਸਤੇ ਜਾਂ ਫਸਲ ਨੂੰ ਸੰਭਾਲਣ ਵਾਸਤੇ, ਉਹਨੂੰ ਚੰਗਾ ਤੋਂ ਧਾਨ ਲੈਣ ਵਾਸਤੇ। ਗੁਰਮੁਖ ਅੱਗੇ ਗੁਰੂ ਪਾਤਸ਼ਾਹ ਕਹਿੰਦੇ, ਨਾਮ ਬੀਜ, ਨਾਮ ਦਾ ਨਾਮ ਰੂਪੀ ਬੀਜ ਜਿਹੜਾ ਆਪਣੇ ਸਰੀਰ ਦੇ ਅੰਦਰ ਪਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੱਥੇ ਤੂੰ ਆਪਣੇ ਇਸ ਸਰੀਰ ਦੇ ਅੰਦਰ ਨਾਮ ਦਾ ਬੀਜ ਪਾਉਣਾ ਹੈ, ਨਾਮ ਜਪਣ ਦੇ ਨਾਲ ਜਿਹੜਾ ਅੰਦਰ ਬੀਜ ਜਿਹੜਾ ਜਾਣਾ ਹੈ, ਉਹ ਨਾਮ ਦਾ ਜਾਣਾ ਚਾਹੀਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਵੀ ਸੰਤੋਖ ਹੋਣਾ ਚਾਹੀਦਾ ਤੇਰੇ ਅੰਦਰ, ਜਿਵੇਂ ਸੁਹਾਗਾ ਪਲੇਨ ਆਪਾਂ ਉੱਤੇ ਫੇਰ ਦਿੰਦੇ ਹਾਂ, ਇਵੇਂ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਗਰੀਬੀ, ਜਿਵੇਂ ਕਿਸੇ ਦੀ ਗਰੀਬੀ ਦਾ ਲਿਬਾਸ ਹੁੰਦਾ, ਤੂੰ ਆਪਣਾ ਸਾਦਗੀ ਵਾਲਾ ਲਿਬਾਸ ਰੱਖ। ਜੇਕਰ ਆਪਾਂ ਇਸੇ ਹੀ ਉਦਾਹਰਨ ਨੂੰ, ਇਸੇ ਹੀ ਐਗਜ਼ਾਮਪਲ ਨੂੰ ਜੇ ਇਤਿਹਾਸ ਵਿੱਚੋਂ ਲੈਣਾ ਹੋਵੇ ਤਾਂ ਸਤਿਗੁਰੂ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਗੁਰਸਿੱਖ ਨੂੰ, ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਗੜੀਆ ਜੀ ਆਉਂਦਾ, ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਸੰਗਤ ਜੀ ਉਹਨਾਂ ਨੇ ਕਸ਼ਮੀਰ ਭੇਜਿਆ। ਜਦੋਂ ਕਸ਼ਮੀਰ ਵੱਲ ਗਏ ਤਾਂ ਰਸਤੇ ਵਿੱਚ ਗੁਜਰਾਤ ਵਿੱਚ ਉਹਨਾਂ ਨੂੰ ਠਹਿਰਨਾ ਪਿਆ ਤੇ ਰਾਤ ਰਹੇ। ਇੱਕ ਸਤਿਗੁਰੂ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਰਮੇਸ਼ਰ ਦਾ ਇੱਕ ਮੁਸਲਮਾਨ ਜਾਤ ਵਿੱਚੋਂ ਭਾਈ ਮੀਆਂ ਦੌਲਾ ਜੀ ਨਾਮ ਇਹਦਾ ਆਉਂਦਾ ਇਤਿਹਾਸ ਦੇ ਵਿੱਚ। ਉਹ ਗੁਰੂ ਪਾਤਸ਼ਾਹ ਦੇ ਉਪਾਸਕ ਸਨ, ਛੇਵੇਂ ਪਾਤਸ਼ਾਹ ਜੀ ਦੇ। ਤਾਂ ਇਸ ਦੇ ਘਰ ਉੱਥੇ ਠਹਿਰੇ, ਇਸ ਦੇ ਕੋਲ ਉਹਨੇ ਨਗਰ ਦੇ ਸੰਗਤ ਨੇ ਗੁਰਸਿੱਖ ਜਾਣ ਕੇ ਸੇਵਾ ਕੀਤੀ। ਸੁਬਹ ਹੋਈ ਜਦੋਂ, ਤਾਂ ਜਦੋਂ ਸੁਬਹ ਹੋਈ, ਮੀਆਂ ਦੌਲਾ ਜੀ ਨੇ ਇਸ ਗੁਰਸਿੱਖ ਭਾਈ ਗੜ੍ਹੀਆ ਜੀ ਨੂੰ ਨਗਰ ਤੋਂ ਦੂਰ ਤੱਕ ਛੱਡਣ ਆਏ। ਜਦੋਂ ਛੱਡਣ ਆਏ, ਵਿਦਾਇਗੀ ਦੇਣ ਆਏ ਨਾ ਸੰਗਤ ਜੀ, ਤਾਂ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਮੀਆਂ ਦੌਲਾ ਜੀ ਇਸ ਪੀਰ ਦੀ ਨਿਗਾਹ ਜਿਹੜੀ ਇਸ ਗੁਰਸਿੱਖ ਦੇ ਚਰਨਾਂ ਵੱਲ ਪਈ, ਜਦੋਂ ਜੁੱਤੀ ਦੇਖੀ ਟੁੱਟੀ, ਤਾਂ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਵੀ ਇਸ ਗੁਰਸਿੱਖ ਨੂੰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਤਾਂ ਭੇਜ ਦਿੱਤਾ ਤੇ ਇਹਦੀ ਜੁੱਤੀ ਦਾ ਖਿਆਲ ਨਾ ਰੱਖਿਆ, ਕੋਈ ਮਾਇਆ ਦੇ ਦਿੰਦੇ। ਜਦੋਂ ਇਹ ਸ਼ੰਕਾ ਗੁਰੂ ਦੇ ਪ੍ਰਤੀ ਕੀਤੀ ਨਾ ਇਸ ਪੀਰ ਜੀ ਨੇ, ਮੀਆਂ ਦੌਲਾ ਜੀ ਨੇ, ਤਾਂ ਗੁਰਸਿੱਖ ਜਿਹੜਾ ਸੀ ਉਹ ਇਹਦੀ ਅੰਦਰ ਦੀ ਭਾਵਨਾ ਨੂੰ ਜਾਣ ਚੁੱਕਿਆ ਸੀ। ਉਹਨੇ ਅੰਦਰ ਦੀ ਇਹਦੀ ਜੋ ਇਹ ਅੰਦਰ ਸੋਚ ਰਿਹਾ ਸੀ, ਉਹਨੇ ਅੰਦਰੇ ਅੰਦਰ ਇਹਦੀ ਗੱਲ ਨੂੰ ਗੁਰਸਿੱਖ ਦੇ ਨੂੰ, ਕਿਉਂਕਿ ਜਿਹੜਾ ਗੁਰੂ ਦੇ ਨਜ਼ਦੀਕ ਰਹਿੰਦਾ, ਭਾਵਨਾ ਵਾਲਾ ਗੁਰਸਿੱਖ ਛੇਵੇਂ ਪਾਤਸ਼ਾਹ ਦੇ, ਤਾਂ ਉਹਨੂੰ ਸੋਝੀ ਸੀਗੀ, ਉਹਨਾਂ ਨੇ ਅੰਦਰ ਦੀ ਇਹਦੀ ਜਾਣ ਉਸ ਟਾਈਮ ਭਾਈ ਗੜ੍ਹੀਆ ਜੀ ਮੀਆਂ ਦੌਲਾ ਜੀ ਨੂੰ ਕਹਿੰਦੇ, ਜਦੋਂ ਖੜ੍ਹੇ ਤਾਂ ਉਹਨਾਂ ਨੇ ਗੁਰੂ ਤੇ ਸ਼ੰਕਾ ਕੀਤੀ, ਉਹਨਾਂ ਨੇ ਥੱਲੇ ਡਿੱਖ ਰਹੀਆਂ ਕੰਕੜ, ਜਦੋਂ ਉਹਨਾਂ ਵੱਲ ਨਿਗਾਹ ਮਾਰੀ, ਆਪਣੀ ਸਵੱਲੀ ਨਿਗਾਹ ਉਧਰ ਕੀਤੀ, ਇਹ ਜੋ ਕੰਕੜ ਡਿੱਗ ਰਹੀਆਂ, ਇਹ ਹੀਰੇ ਜਵਾਹਰਾਤ ਬਣ ਗਏ। ਜਦੋਂ ਆਹ ਮੀਆਂ ਜੀ ਨੇ ਦੇਖਿਆ, ਪੀਰ ਜੀ ਕਹਿੰਦੇ, ਗੁਰਸਿੱਖ, ਇੰਨੀ ਤਾਕਤ ਹੈ ਤੇਰੇ ਗੁਰੂ ਦੀ ਬਖਸ਼ਿਸ਼ ਹੈ ਤੇਰੇ ਕੋਲ ਇੰਨੀ, ਤੂੰ ਇਹਨੂੰ ਤੂੰ ਦਿਖਾਉਂਦਾ ਕਿਉਂ ਨਹੀਂ ਗਾ? ਤਾਂ ਉਹ ਕਹਿੰਦਾ ਵੀ ਮੈਂ ਦਿਖਾਉਣਾ ਨਹੀਂ ਚਾਹੁੰਦਾ ਸੀ। ਭਾਈ ਗੜ੍ਹੀਆ ਜੀ ਕਹਿੰਦੇ, ਮੈਂ ਤਾਂ ਦਿਖਾਇਆ, ਤੂੰ ਮੇਰੇ ਗੁਰੂ ਤੇ ਸ਼ੰਕਾ ਕੀਤੀ ਆ। ਇਸ ਕਰਕੇ ਗੁਰੂ ਪਾਤਸ਼ਾਹ ਜੀ ਦੇ ਸਮੇਂ ਦੇ ਉੱਤੇ ਜਾਂ ਅੱਜ ਦੇ ਅਜੋਕੇ ਸਮੇਂ ਵਿੱਚ ਵੀ ਜਿਹੜਾ ਗੁਰੂ ਤੇ ਕੋਈ ਸ਼ੰਕਾ ਕਰਦਾ ਹੈ, ਉਸ ਟਾਈਮ ਹੀ ਉਹਦਾ ਉਧਾਰ ਮੋੜਦੇ ਨੇ। ਭਾਵਾਂ ਕਿ ਜੀ ਉਹਨਾਂ ਦੀ ਬਹੁਤ ਭਗਤੀ ਸੀ, ਉਹਨਾਂ ਕੋਲ ਰਿੱਧੀਆਂ ਸਿੱਧੀਆਂ ਸੀ। ਉਹਨਾਂ ਨੇ ਕਿਹਾ ਵੀ ਮੈਂ ਇਸ ਗੁਰਸਿੱਖ ਨੂੰ ਇੱਕ ਸਿੱਧੀ ਦੇ ਦਿੰਦਾ, ਇਹ ਸਿੱਧੀ ਦੇਣ ਦੇ ਨਾਲ ਇਹ ਆਪਣੀਆਂ ਲੋੜਾਂ ਪੂਰੀਆਂ ਕਰ ਲਏਗਾ। ਤਾਂ ਭਾਈ ਗੜ੍ਹੀਆ ਜੀ ਕਹਿੰਦੇ ਵੀ ਬੰਦੇ ਨੂੰ ਆਪਣਾ ਜਿਹੜਾ ਲਿਬਾਸ ਗਰੀਬ ਵਰਗਾ ਰੱਖਣਾ ਚਾਹੀਦਾ, ਨਹੀਂ ਤੇ ਵਿਕਾਰਾਂ ਨਾ ਵਿਕਾਰ ਜਿਹੜੇ ਆ, ਉਹ ਸਾਨੂੰ ਠੱਗ ਲੈਣਗੇ। ਵਿਕਾਰ ਜਿਹੜੇ ਆ, ਉਹ ਫਿਰ ਸਾਡੇ ਸਰੀਰ ਤੇ ਹੈਵੀ ਹੋ ਜਾਣਗੇ। ਇਸ ਕਰਕੇ ਸਾਦਗੀ ਵਾਲਾ ਲਿਬਾਸ ਰੱਖਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਜੀ ਦੇ ਨਾਮ ਜਿਹੜਾ ਹਿਰਦੇ ਦੇ ਅੰਦਰ ਰੱਖਣਾ ਚਾਹੀਦਾ ਤੇ ਲਿਬਾਸ ਸਾਡਾ ਗਰੀਬੀ ਵਰਗਾ ਹੋਵੇ, ਵੈਰਾਗ ਸਾਡੇ ਅੰਦਰ, ਕਹਿਣ ਦਾ ਮਤਲਬ ਸਾਡੇ ਗੁਰੂ ਦੇ ਪ੍ਰਤੀ ਹੋਵੇ। ਸੋ ਗੁਰਮੁਖੋ, ਇਸ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਜੋ ਇਸ ਹੁਕਮਨਾਮੇ ਦੇ ਅੰਦਰ ਜੋ ਅਸੀਂ ਵੀ ਕਿਵੇਂ ਆਪਣੇ ਸਰੀਰ ਨੂੰ ਸੰਤੋਖ ਵਿੱਚ ਰੱਖਣਾ, ਗਰੀਬੀ ਵਰਗਾ ਲਿਬਾਸ ਰੱਖਣਾ, ਇਸ ਸਰੀਰ ਦੇ ਅੰਦਰ ਜਿਹੜਾ ਨਾਮ ਦਾ ਬੀਜ ਬੋਣਾ ਹੈ, ਨਾ ਕਿ ਵਿਕਾਰਾਂ ਦਾ। ਇਸ ਕਰਕੇ ਜਿੱਥੇ ਅਸੀਂ ਜਦੋਂ ਨਾਮ